ਟੋਰਾਂਟੋ ਦੇ ਕੱਪ ਦਾ ਵੀ ਬੈਸਟ ਰਿਹਾ ਤੇ ਵਰਲਡ ਕੱਪ ਦਾ ਵੀ ਬੈਸਟ ਰਿਹਾ। ਇੱਕ ਵਾਰ ਤਾੜੀਆਂ ਮਾਰਦੀ ਜ਼ੋਰ ਦੇ ਨਾਲ। ਇਹ ਫਤਿਹ ਸਿੰਘ ਸਰਪੰਚ ਦਾ ਪੁੱਤ ਹੈ। ਮਾਤਾ ਜੋਗਿੰਦਰ ਕੌਰ ਨੂੰ ਮਾਣ ਆਪਣੇ ਪੁੱਤਰ ਦੇ ਉੱਪਰ। ਤੇ ਅੱਜ ਦਾ ਜਿਹੜਾ ਸਨਮਾਨ ਹੈ, ਇਹ ਸਨਮਾਨ ਜਿੰਦਰ ਵਿਰਕ ਫਰਾਂਸ, ਹੈਪੀ ਵਿਰਕ ਫਰਾਂਸ, ਬਿੱਲਾ ਵਿਰਕ ਫਰਾਂਸ, ਜੀਤਾ ਪੱਡਾ ਜੀ ਫਰਾਂਸ Khiranwali, ਸ਼ੀਰਾ ਧਾਲੀਵਾਲ ਫਰਾਂਸ, ਦਿਲ ਧਾਲੀਵਾਲ ਫਰਾਂਸ, ਸੋਨਾ ਬੈਂਸ ਹੋਠੀ ਜੀ ਇੰਗਲੈਂਡ ਤੋਂ, ਬਾਊ ਖੈੜਾ ਯੂ ਐਸ ਏ, ਸ਼ੀਰਾ ਔਲਖ, ਕੀਪਾ ਸੁਰਖਪੁਰ ਕੈਨੇਡਾ, ਸੋਨਾ ਖੈੜਾ ਜੀ, ਪ੍ਰਿਤਪਾਲ ਵਿਰਕ ਕੈਨੇਡਾ ਤੇ ਰਾਜਾ ਧੰਜੂ ਜੀ। ਇਹਨਾਂ ਭਰਾਵਾਂ ਦੇ ਵੱਲੋਂ ਅੱਜ ਥਾਰ ਰੌਕਸ ਦੇ ਨਾਲ ਵੱਡਾ ਸਨਮਾਨ ਸਾਡੇ ਕਬੱਡੀ ਦੇ ਵੱਡੇ ਮੱਲ ਦਾ, ਸਾਡੇ ਫਤਿਹ ਸਿੰਘ ਸਰਪੰਚ ਦੇ ਪੁੱਤ ਦਾ, ਮਾਤਾ ਜੋਗਿੰਦਰ ਕੌਰ ਦੇ ਪੁੱਤਰ ਦਾ ਸਨਮਾਨ। ਚਾਬੀਆਂ ਜਿੰਦਰ ਵਿਰਕ ਜੀ ਦਿੰਦੇ ਨੇ। ਬਾਗੜੀਆਂ ਵਾਲਾ ਕਾਲਾ ਖੜਾ, ਹੈਪੀ ਵਿਰਕ ਨਾਲ ਖੜਾ, ਨਾਲ ਸੱਤਾ, ਸਾਰੇ ਸਾਥੀ ਮੰਗੀ ਜੀ ਸੁਰਖਪੁਰ ਵਾਲੇ ਖੜੇ ਨੇ। ਤੇ ਆਓ ਵੇਖਦਾ ਵੀ ਅਮਰਜੀਤ ਤੱਗੜ ਤੇ ਨਾਲ ਕੁਲਵੀਰ ਸਿੰਘ ਜੀ ਬਿਜਲੀ ਨੰਗਲ ਤੇ ਨਾਲ ਸਾਡੇ ਬੂਟਾ ਖੱਖ ਜੀ, ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਮਾਣ ਦੇ ਰਹੀਆਂ ਨੇ। ਤੇ ਲੱਛਣ ਬ੍ਰਦਰ ਤੇ ਨਾਲ ਸਾਡੇ ਦੀਪਾ ਯੂਕੇ, ਸਾਰੇ ਸਤਿਕਾਰਯੋਗ ਵੀਰ ਨੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ, ਦੋ ਹਜ਼ਾਰ ਗਿਆਰਾਂ ਦੇ ਵਿੱਚ ਖੇਡਣ ਲਈ ਪਹੁੰਚਿਆ ਬੀਸੀ ਦੇ ਵਿੱਚ, ਬੀਸੀ ਦਾ ਬੈਸਟ ਰਿਹਾ, ਦੋ ਹਜ਼ਾਰ ਗਿਆਰਾਂ ਦੇ ਟੋਰਾਂਟੋ ਸੀਜ਼ਨ ਦਾ ਬੈਸਟ ਰਿਹਾ।
ਸੋਨਾ ਹੋਠੀ ਇੰਗਲੈਂਡ, ਬਾਊ ਖੈੜਾ ਅਮਰੀਕਾ, ਸ਼ੀਰਾ ਔਲਖ ਜੀ, ਕੀਪਾ ਸੁਰਖਪੁਰ ਕੈਨੇਡਾ, ਸੋਨਾ ਖੈੜਾ ਜੀ, ਪ੍ਰਿਤਪਾਲ ਵਿਰਕ ਕੈਨੇਡਾ, ਰਾਜਾ ਧੰਜੂ ਜੀ, ਇਹਨਾਂ ਭਰਾਵਾਂ ਦੇ ਵੱਲੋਂ ਅੱਜ ਗਗਨਦੀਪ ਦਾ
ਇਕਬਾਲ ਗਾਲਬ ਨੇ ਪੂਰਾ ਵਿਸਥਾਰ ਦੇ ਨਾਲ ਦੱਸਿਆ ਹੈ ਵੀ ਦੋ ਮਹਾਨ ਮੇਰੇ ਵੀਰੋ, ਇਸ ਵੇਲੇ ਮੇਰੇ ਵੱਡਾ ਸਨਮਾਨ ਜਿੰਦਰ ਵਿਰਕ ਫਰਾਂਸ ਤੇ ਨਾਲ ਤੁਹਾਡੇ ਆਲਮਗੀਰ ਜੀ ਨੇ ਸਾਰੇ ਨਾਮ ਬੋਲੇ ਹੈ।
ਬਹੁਤ ਬਹੁਤ ਧੰਨਵਾਦ ਹੈ ਜਿੰਦਰ ਵਿਰਕ ਜੀ, ਜੀਤਾ ਪੱਡਾ ਫਰਾਂਸ, ਸ਼ੀਰਾ ਧਾਲੀਵਾਲ, ਦਿਲ ਧਾਲੀਵਾਲ ਫਰਾਂਸ ਤੋਂ, ਸੋਨਾ ਉੱਠੀ ਇੰਗਲੈਂਡ ਤੋਂ, ਬਾਊ ਖੈੜਾ ਅਮਰੀਕਾ ਤੋਂ, ਸ਼ੀਰਾ ਔਲਖ ਜੀ, ਕੀਪਾ ਸੁਰਖਪੁਰ ਕੈਨੇਡਾ, ਸੋਨਾ ਖੈੜਾ ਜੀ, ਪ੍ਰਿਤਪਾਲ।